ਕੀ ਪੈ ਰਹੀ ਹੈ? ਝੋਨਾ ਦੇਖ ਲਓ, ਮੂੰਹ 'ਚ ਨਾ ਪਾ ਦੋ, ਰੇਹ ਪੈ ਰਹੀ ਹੈ। ਆ ਦੇਖੋ ਜੀ, ਐਡਾ ਐਡਾ ਝੋਨਾ ਹੋ ਗਿਆ ਸੀ ਖੇਤ 'ਚ।
ਪਨੀਰੀ ਹੋ ਗਈ।
ਹੈਂ, ਪਨੀਰੀ ਹੋ ਗਈ। ਥੋੜਾ ਜਿਹਾ ਖਿਲਾਰਨਾ ਹੁੰਦਾ ਹੈ। ਅੱਛਾ, ਇੱਧਰ ਪਾਣੀ ਲੱਗਿਆ ਪਿਆ ਸਾਰਾ ਭਰਿਆ ਪਿਆ। ਖਾਲਾ ਬੰਦ ਕਰ ਰਹੇ ਹੈ, ਪਾਣੀ ਸਟਾਪ ਕਰ ਰਹੇ ਹੈ। ਇੱਧਰ ਸਾਰੇ ਲੋਕਾਂ ਦੇ ਬਾਣ ਵਾਹੇ ਪਏ ਆ, ਸਾਰੇ ਲੋਕਾਂ ਦੇ। ਠੰਡੀ ਠੰਡੀ ਅੱਜ ਹਵਾ। ਜਾਮਣਾ ਦੇਖੋ, ਇੰਨੀਆਂ ਜਾਮਣਾ ਤੋੜ ਲਈਆਂ। ਆਹ ਦੇਖੋ ਕਿੱਡੀਆਂ ਕਿੱਡੀਆਂ ਜਾਮਣਾ, ਢੇਰ ਲੱਗੇ ਪਏ ਆ ਜਾਮਣਾਂ ਦੇ। ਬਹੁਤ ਵਧੀਆ ਬੂਟੇ ਆ। ਆਹ ਦੋ ਬੂਟਿਆਂ ਦੇ ਤਾਂ ਬਿਲਕੁਲ ਨਹੀਂ ਲੱਗੀਆਂ ਹੈਗੀਆਂ ਜਾਮਣਾ। ਆਹ ਦੇਖੋ ਕਿੱਡੀਆਂ ਕਿੱਡੀਆਂ ਜਾਮਣਾ ਪਈਆਂ ਨੇ, ਕਾਫੀ ਡਿੱਗੀਆਂ ਪਈਆਂ। ਤਿੰਨ ਬੂਟਿਆਂ ਦੇ ਨਹੀਂ ਲੱਗੀਆਂ ਜਾਮਣਾ, ਦੋ ਬੂਟਿਆਂ ਦੇ ਬਹੁਤ ਜ਼ਿਆਦਾ ਲੱਗੀਆਂ। ਆਹ ਸਾਰੀਆਂ ਜਾਮਣਾ ਜਾਮਣਾ ਹੀ ਪਈਆਂ। ਦੇਖੋ ਕਿੰਨੀਆਂ ਜਾਮਣਾ, ਢੇਰ ਲੱਗਿਆ ਪਿਆ ਜਾਮਣਾ ਦਾ। ਆਹ ਦੇਖੋ ਜਾਮਣ ਹੀ ਜਾਮਣਾ, ਭਰਿਆ ਪਿਆ ਬੂਟਾ ਜਾਮਣਾ ਨਾਲ। ਊਂ ਪਤਾ ਨਹੀਂ ਕੀ ਰੇਟ ਹੋਣਗੀਆਂ ਮੰਡੀ ਦੇ ਵਿੱਚ ਤਾਂ। ਮੰਡੀ 'ਚ ਤਾਂ ਥੋੜ੍ਹੀਆਂ ਜਿਹੀਆਂ ਦਿੰਦੇ ਆ, ਪਤਾ ਨਹੀਂ ਸੌ ਰੁਪਈਏ ਪਾਈ ਆ, ਪਤਾ ਨਹੀਂ ਕਿੰਨੇ ਰੁਪਈਏ ਪਾਈ ਆ, ਲੈਤੀਆਂ ਨਹੀਂ। ਅੱਜ ਅਸੀਂ ਇੱਥੇ ਆਏ ਆ ਜਾਮਣਾ ਲੈਣ ਆਪਣੇ ਖੇਤ। ਦੇਖੋ ਕੀ ਹੋ ਗਿਆ? ਨਿਕਲ ਗਿਆ ਪਾਣੀ, ਨਿਕਲ ਗਿਆ। ਕੀ ਹੈ? ਹੈਂ? ਹਾਏ, ਮੈਂ ਡਰ ਗਈ, ਮੈਂ ਤਾਂ ਆਖਿਆ ਕਿਤੇ ਸੱਪ ਹੀ ਨਿਕਲਿਆ।
ਉਹ ਵੀ ਲੈ ਲੈ।
ਚੂਹੇ ਨੇ
ਹੋਰ ਉਹ ਭੈਣ ਚੋਦ ਉੱਥੇ ਖੱਡ ਕਰ ਦਿੰਦਾ ਉਹਦੀ।
ਮਾਰਤਾ।
ਭੱਜ ਗਿਆ ਭੈਣ ਦਾ ਲੰਨ, ਖੱਡ ਚ ਵੜ ਗਿਆ।
ਚੂਹਾ ਚੂਹਾ ਤਾਂ ਪੋਲੇ ਹੀ ਕਰ ਦਿੱਤਾ, ਕਿਉਂ ਨਹੀਂ ਮਾੜਾ।
ਮਾੜੇ ਹੀ ਆਪਾਂ ਨੂੰ ਹੋਇਆ ਨਹੀਂ ਕਰਦੇ।
ਸਾਰੇ ਲੋਕਾਂ ਦੇ ਵਾਹੇ ਪਏ ਹੈ।
ਝੋਨੇ ਵੇਲੇ ਪਾਵਾਂਗੇ ਦਵਾਈਏ ਚ।
ਨਹੀਂ ਦਵਾਈ ਤੇ ਉਹ ਮੈਦਾਨ ਪੈਂਦਾ ਹੁੰਦਾ ਹਰਾ ਜਿਹਾ, ਉਹ ਪਾ ਦੇ।
ਨਾ ਨਹੀਂ ਹੁੰਦਾ ਪਤਾ।
ਮੈਦਾਨ ਹੁੰਦਾ ਤੇ ਪਦਾਨ ਪਦਾਨ ਪਾ ਦੇ। ਦੇਖੋ ਜੀ ਕਿੰਨੀਆਂ ਕਿੰਨੀਆਂ ਜਾਮਣਾਂ ਸੁੱਟੀਆਂ ਪਈਆਂ ਹੈਗੀਆਂ, ਬਹੁਤ ਜ਼ਿਆਦੇ। ਆ ਢੇਰ ਲੱਗਿਆ ਪਿਆ ਇੱਟਾਂ ਦਾ, ਭਲਾਂ ਦੀ ਇਹਦੇ ਵਿੱਚ ਸੱਪ ਸਲੂਤਾ ਵੜ ਜੇ ਕਿ ਨਹੀਂ।
ਕਰਾਂਗੇ ਆ ਵੀ ਢਾਉਣੀ ਆ ਗੰਢ ਜੀ।
ਆਹ ਕੀ ਬਰਾਂਡੇ ਸੀ ਇਹਦੇ ਤੇ? ਆ ਬਰਾਂਡੇ ਸੀ।
ਆਹ ਬਰਾਂਡਾ ਸੀ ਵੀਰੇ।
ਅੱਛਾ, ਕਮਰਾ ਵਧੀਆ ਪਾ ਲਓ ਇੱਕ
ਆਹ ਇੱਥੇ ਪਾਵਾਂਗੇ,
ਵੱਡਾ ਸਾਰਾ। ਇੱਥੇ ਕਿਵੇਂ ਲੋਟ ਆਊਗਾ?
ਇੱਥੇ ਪਾਵਾਂਗੇ ਕਮਰਾ
ਇੱਥੇ ਨਹੀਂ, ਇੱਥੇ ਪਾਣੀ ਚ ਲੋਟ ਕਿਵੇਂ ਆਊਗਾ?
ਆਹ ਥਾਂ 'ਚ।
ਨੀਂਹ ਦੇ ਵਿੱਚ ਪਾਣੀ ਵੜੀ ਜਾਊਗਾ।
ਇਹ ਖਾਲ
ਪੱਕੇ ਖਾਲ ਬਣਾਉਂਗੇ? ਨਹੀਂ, ਪੱਕਾ ਖਾਲ ਤਾਂ ਹੈ ਇੱਥੋਂ ਤਾਂ ਹੀ ਹੈ। ਤੇ ਮੰਮੀ ਤਾਂ ਕਹਿੰਦੇ ਸੀ ਸਾਰੇ ਪੱਕਾ ਖਾਲ ਹੀ ਆਪਣਾ। ਮੰਮੀ ਤਾਂ ਕਹਿੰਦੇ ਸੀ ਪੱਕਾ ਖਾਲ ਹੀ ਆ। ਹਾਂ, ਕਹਿੰਦੇ ਚਾਰ ਚੁਫੇਰੇ ਆਪਣੇ ਪੱਕੇ ਖਾਲ ਆ, ਇੱਥੇ ਤਾਂ ਕੋਈ ਪੱਕਾ ਖਾਲ ਨਹੀਂ ਆ।
ਆਹ ਤਾਂ ਕੋਈ ਵੀ ਹੈਗਾ ਸੜਕ ਦੇ ਨਾਲ ਨਾਲ।
ਨਹੀਂ, ਸੜਕ ਨੂੰ ਕੀ ਆਖਣਾ ਆ, ਜਿਹੜਾ ਖੇਤ ਕਿਸੇ ਦੇ ਨਾਲ ਲੱਗਦਾ ਆ, ਇੱਥੇ ਤਾਂ ਹੈ ਨਹੀਂ ਨਾ ਮੇਨ ਚੀਜ਼।
ਇੱਥੇ ਤਾਂ ਨਹੀਂ ਹੁੰਦਾ ਪੱਕਾ ਖਾਲ ਤਾਂ, ਸਰਕਾਰੀ ਥਾਵਾਂ 'ਚ ਹੁੰਦਾ, ਇੱਥੇ ਥੋੜਾ ਹੋ ਗਿਆ।
ਤੇ ਆਪ ਨਹੀਂ ਬਣਾ ਸਕਦੇ?
ਆਪਾਂ ਨੂੰ ਕੀ ਲੋੜ ਆਪਣਾ ਦੇ ਖਾਲ ਦਾ। ਇਹਨੂੰ ਸੜਕ ਕੇ ਤੇ ਸਪਰੇਅ ਆ, ਖਾਲ ਨਿਕਲ ਜੂਗਾ, ਵਧੀਆ ਬਣ ਜੂ ਸਾਰਾ। ਹੁਣ ਤਾਂ ਕਿਰੇ ਕਰੀ ਪੱਠੇ ਜੇ ਹੋਏ।
ਤੇ ਜੇ ਪਤਾ ਕੀ ਕਰੋ, ਇੱਥੇ ਸਫੈਦੇ ਸਫੈਦੇ ਲਾ ਲਓ, ਜਿਵੇਂ ਲੋਕਾਂ ਦੇ ਉਹ ਲੱਗੇ ਪਏ ਆ, ਉਹ ਸਾਰੇ ਸਫੈਦੇ ਹਨਾ। ਹੂੰ ਪਾਣੀ ਤਾਂ ਦੂਜਾ ਪੀ ਲਓ, ਖੜਾ ਪਾਣੀ ਕਿਉਂ ਪੀ ਲੈ? ਉਹੀ ਗੱਲ, ਉਹ ਕੀ ਫਿਰ ਲਿਆਂਦਾ
ਹੁਣ ਤਾਂ ਮੋਟਰ ਚੱਲ ਕੇ ਠੀਕ।
ਤੇ ਫਿਰ ਉਹ ਪਾਣੀ ਠੰਡਾ ਕਿਉਂ ਲੈ ਕੇ ਆਂਦਾ? ਜੀ ਇਹੀ ਪੀਣਾ ਸੀ। ਇੱਧਰ ਸਾਰੇ ਝੋਨਾ ਹੋਇਆ ਪਿਆ।
ਵੱਢ ਲਾ ਵੱਢ ਲਾ, ਐ ਨਹੀਂ ਵੱਢਿਆ ਜਾਣਾ। ਆ ਜਾ ਮਿਲਾਵਾਂ ਤੇਰੀ ਚਾਚੀ ਨਾਲ ਓਏ।
ਉਹ ਹਟ ਜੋ, ਐਂ ਪਰ ਲੱਗਦਾ ਉਹਨੂੰ ਸੁਣਦਾ ਨਹੀਂ ਕਰਦਾ ਨਹੀਂ ਉਹ ਆਪਦੇ ਧਿਆਨ 'ਚ ਐਵੇਂ ਨਾ ਪੁੱਠੀਆਂ ਚੀਜ਼ਾਂ ਲੈ।
ਮੈਂ ਬਹੁਤ ਚਿਰ ਹੋ ਗਿਆ ਦੇਖੀ ਜਾਂਦੇ ਨੂੰ, ਮੈਂ ਕਿਹਾ ਤੈਨੂੰ ਮਿਲਾਈ ਤੈਨੂੰ ਤੇਰੀ ਚਾਚੀ ਨਾਲ। ਉਹ ਚੱਕ ਉਹ ਲਫਾਫਾ ਜਾਮਣ ਵਾਲਾ।
ਚਲੋ ਜੀ, ਬਰਗਰ ਲੈ ਕੇ ਆਉਣੇ ਸੀ ਹਨਾ। ਆਹ ਦੇਖ ਲਓ, ਆਹ ਰੋਡ ਆ ਜਿਹਦੇ ਉੱਤੋਂ ਦੀ ਜਾਵਾਂਗੇ। ਆਹ ਸਕੂਟਰੀ ਆ, ਪਾਣੀ ਲੈ ਕੇ ਆਏ ਆ। ਪਰੌਂਠੇ ਖਾਣੇ ਆ? ਪਰੌਂਠੇ
ਜਾ ਜਾ।
ਹੂੰ ਆਹ ਦੇਖੋ, ਪਰੌਂਠੇ ਤੇ ਪਾਣੀ ਲੈ ਕੇ ਆਂਦਾ। ਫਿਰ ਆਪਾਂ ਉੱਥੇ ਵੀ ਜਾਣਾ ਹਜੇ।
ਆਟਾ ਵੀ ਪਾ ਹੀ ਗਿਆ। ਹਾਂ, ਪਾ ਹੀ ਗਿਆ।
ਨਾ। ਕੌਣ ਦਹੀਂ ਨਹੀਂ ਲੈ ਕੇ ਆਂਦੀ?
ਤੇ ਹੋਰ ਫਿਰ ਐਂ ਕਿਵੇਂ ਖਾਦੇ ਜਾਣਗੇ?
ਆਲੂ ਵਾਲੇ ਪਰੌਂਠੇ ਕਿਉਂ, ਅੱਗੇ ਤੋਂ ਹੀ ਖਾ ਜਾਂਦੇ ਸੀ।
ਆ ਫੜ।
ਮੈਂ ਤਾਂ ਐ।
ਆਹ ਮਿੱਟੀ ਦਾ ਭਰ ਲਾ ਸੱਚ।
ਹੂੰ।
ਲਫਾਫੇ 'ਚ ਮਿੱਟੀ ਦਾ ਪਾ ਲਾ।
ਇੱਥੇ ਥੱਲੇ ਰੱਖਦਾ।
ਰੱਖ ਦੇ ਉੱਤੇ।
ਇੱਥੇ ਇੱਕ ਉਹ ਸੱਚ ਆਪਣੇ ਬੈੱਡ ਪਿਆ ਸੀ ਲੱਕੜ ਦਾ, ਉਹ ਕਿੱਥੇ ਹੈ?
ਤਾਕਤ ਪੋਜ ਸੀ, ਉਹ ਆਪਣਾ ਥੋੜਾ ਸੀ।
ਕਿਹਦਾ ਸੀ?
ਪਤਾ ਨਹੀਂ ਕਿੰਨਾ ਦਾ ਸੀ।
ਅੱਛਾ, ਜੇ ਉਹ ਹਿੱਸੇ ਵਾਲਿਆਂ ਦਾ ਹੋਊਗਾ। ਹਾਂ।
ਪਤਾ ਨਹੀਂ ਮੈਨੂੰ ਇਹਨਾਂ ਦਾ ਸੀ ਮੇਰੇ ਹਿਸਾਬ ਨਾਲ ਗੋਲਿਆਂ ਦਾ।
ਹਾਏ, ਕੀੜੇ ਚੜ ਗਏ। ਅੱਛਾ, ਆਲੂਆਂ ਵਾਲੇ ਆ। ਖੇਤ ਦੇ ਵਿੱਚ ਕਿੱਦ- ਕਿੱਦਾਂ ਦੀ ਲੱਗੀ ਰੋਟੀ? ਆ ਪਕੜਿਓ, ਥੱਲੇ ਰੱਖਦਾ।
ਇੱਥੇ ਰੱਖ ਦੇ ਥੱਲੇ।
ਹੁਣ ਬੰਦ ਕਰਨ ਲੱਗੇ ਆ ਕੈਮਰਾ। ਫਿਰ ਦਿਖਾ।
ਮਿੱਟੀ ਭਰ ਲਾ ਬੂਟੇ ਵਾਸਤੇ।